ਸ੍ਰੀ ਗੁਰੂ ਕਲਗੀਧਰ ਜੀ ਸ੍ਰੀ ਅਨੰਦਪੁਰ ਸਾਹਿਬ ਬੈਠੇ ਦੀਵਾਨ ਵਿੱਚ ਬਾਬਾ ਰਾਮ ਕੰਵਰ ਨੂੰ ਨਿਮਿਤ ਕਾਰਨ ਰੱਖ ਕੇ ਸਰਬ ਸੰਗਤ ਨੂੰ ਭਵਿੱਖਤ ਬਚਨ ਸੁਣਾ ਰਹੇ ਹਨ। ਇਸ ਸਾਖੀ ਪੰਦਰਵੀਂ ਦੀਆਂ ਅਗਲੀਆਂ ਪੰਕਤੀਆਂ ਆਰੰਭ ਹੁੰਦੀਆਂ ਹਨ। ਛੋਡ ਕਲੇਵਰ ਵਰਖ ਤ੍ਰੈ ਤਾਲੀ, ਝਾੜ ਝਾੜ ਕੇ ਸਿੰਘ ਸਿੰਘਾਲੀ। ਮਾਰਤ ਕੂਟਤ ਮਰੈ ਮਰਾਵੈ, ਸੀਸ ਅੰਤ ਗਿਣਤੀ ਨਹੀਂ ਆਵੈ। ਭੀਖ ਸਿੰਘ ਮਾਰੇਗਾ ਨਗਰ, ਲੂਟੇ ਗਾਉ ਪੁਰ ਸੁਗਰੇ ਬਗਰ। ਸੌ ਪੂਰਨ ਜਬ ਹੋਏ ਅਠਾਰਾਂ, ਹਮ ਬਟ ਆਠ ਚਾਲੀਸਾ ਧਾਰਾਂ। ਸੋ ਕਈ ਸੌ ਸਾਖੀਆਂ ਵਿੱਚ ਦਾਸ ਨੇ ਆਠ ਸੌ ਕੀ ਥਾਂ ਆਨ ਪੜ੍ਹਿਆ। ਜਿਸ ਕਲੇਵਰ ਯਾਨੀ ਕਿ ਜਿਸ ਬਦਨ ਦਾ ਦੇਹ ਦਾ ਨਾਮ ਹੈ, ਦਈਏ ਭਾਈ ਗੁਰਦਾਸ ਜੀ ਦੀ ਵਾਰਾਂ ਵਿੱਚ ਗਣਕਾ ਪਾਪਨ ਕਾ ਪਾਪ ਕਲੇਵਰ ਧੋਤਾ। ਜਦ ਸਾਨੂੰ ਭਾਣਾ ਵਰਤਾਏ ਤਰਿਆਸੀ ਬਰਸ ਹੋ ਜਾਣਗੇ। ਸਿੱਖ ਹਿਸਟਰੀ ਤੋਂ ਪਤਾ ਲੱਗਦਾ ਹੈ ਕਿ ਸ੍ਰੀ ਦਸ਼ਮੇਸ਼ ਜੀ ਮਹਾਰਾਜ ਨੇ ਜਿਹੜੇ ਸਤਾਰਾਂ ਸੌ ਪਚਾਨਵੇਂ ਬਿਕਰਮੀ ਵਿੱਚ ਸੰਨ ਦੇ ਗਏ, ਸਣੇ ਦੇ ਚਲੇ ਗਏ, ਇਸ ਵਿੱਚ ਤਰਿਆਸੀ ਜਮ੍ਹਾਂ ਕਰ ਲਓ। ਸੋ ਇਸ ਵਕਤ ਤੱਕ ਕੀ ਹੋਵੇਗਾ ਕਿ ਸਿੰਘ ਝਾੜਾਂ ਬੂਟਿਆਂ ਵਿੱਚ ਲੁੱਕ ਕੇ ਆਪਣਾ ਸਮਾਂ ਬਤੀਤ ਕਰਨਗੇ। ਸੰਘਾਲੀ ਦਾ ਸ਼ਬਦ ਇਸ ਤਰ੍ਹਾਂ ਹੈ, ਸਿੰਘ ਆਲੀ ਸਿੰਘੋ ਕਾ ਘਰ ਝਾੜਾਂ ਜੰਗਲਾਂ ਵਿੱਚ ਹੋਵੇਗਾ। ਕਾਹਨੂੰਵਾਨ ਦੇ ਛੰਭ ਵਿੱਚ ਅਤੇ ਬੀਕਾਨੇਰ ਦੀ ਜੂਹ ਵਿੱਚ ਸਿੰਘਾਂ ਨੇ ਲੁੱਕ ਕੇ ਗੁਜ਼ਾਰਾ ਕੀਤਾ। ਫਿਰ ਸਿੰਘ ਛਾਪੇ ਮਾਰਨਗੇ, ਕੁੱਟਣਗੇ, ਬਹੁਤ ਸਾਰਿਆਂ ਨੂੰ ਮਾਰਨਗੇ ਤੇ ਆਪ ਵੀ ਮਰਨਗੇ। ਜੈਸਾ ਕਿ ਲਾਹੌਰ ਲਾਏ ਗਏ, ਕਤਲ ਕੀਤੇ ਗਏ, ਚਰਖਿਆਂ 'ਤੇ ਚੜ੍ਹੇ। ਗੁਰਦੁਆਰਾ ਸ਼ਹੀਦਗੰਜ ਲਾਹੌਰ ਇਸ ਦੀ ਗਵਾਹੀ ਹੈ। ਇਤਨੇ ਸਿੰਘ ਸ਼ਹੀਦ ਹੋਣਗੇ ਕਿ ਅੰਤ ਨਹੀਂ ਆਏਗਾ, ਅਣਗਿਣਤ ਹੋਣਗੇ। ਇਹ ਉਹ ਸਮਾਂ ਸੀ ਜਦ ਕਿ ਸਿੱਖ ਦੇ ਇੱਕ ਸਿਰ ਦਾ ਮੁੱਲ ਜਿਹੜਾ ਸੀਗਾ, ਇੱਕ ਸਿਰ ਦਾ ਮੁੱਲ ਚਾਲੀ ਰੁਪਏ ਹੁੰਦਾ ਸੀ। ਹੁਣ ਵੀਰ ਬੰਦਾ ਬਹਾਦਰ ਵੱਲ ਵੀ ਇਸ਼ਾਰਾ ਹੈ ਕਿ ਸਾਡੇ ਵਕਤ ਵਿੱਚ ਉਹਦੇ ਵਿੱਚ ਵੀ ਭੀਮ ਵਰਗਾ ਸਿੰਘ ਨਗਰ, ਪਿੰਡ, ਪੁਰੀਆਂ ਤੇ ਸ਼ਹਿਰਾਂ ਨੂੰ ਲੁੱਟੇਗਾ। ਸੰਮਤ ਅਠਾਰਾਂ ਸੌ ਅੱਠ ਬਿਕਰਮੀ ਤੱਕ ਇਹ ਕਾਰ ਰਹੇਗੀ। ਸਾਡਾ ਆਗਮਨ ਫਿਰ ਕਦੋਂ ਹੋਵੇਗਾ? ਹਮ ਬਪ ਆਠ ਚਾਲੀਸਾ ਧਾਰਾ, ਯਾਨੀ ਕਿ ਅਠਾਰਾਂ ਸੌ ਪੰਜ ਛਪੰਜਾ ਬਿਕਰਮੀ ਜਿਹੜੀ ਬਣਦੀ ਹੈ, ਇਹਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਹਨ ਕਿ ਬਾਬੇ ਬਾਲਕ ਸਿੰਘ ਜੀ ਦਾ ਜਨਮ ਅਠਾਰਾਂ ਸੌ ਛਪੰਜਾ ਬਿਕਰਮੀ ਵਿੱਚ ਹਜਰੋਂ ਸਾਹਿਬ, ਜ਼ਿਲ੍ਹਾ ਕੈਂਬਲਪੁਰ ਵਿਖੇ ਹੋਇਆ। ਹਜਰੋਂ ਸਾਹਿਬ, ਜ਼ਿਲ੍ਹਾ ਕੈਂਬਲਪੁਰ ਵਿੱਚ ਹੋਇਆ। ਦਾਸ ਨੇ ਅਜੇ ਤੱਕ ਸੋਲਾਂ ਸੌ ਸਾਖੀਆਂ ਪੜ੍ਹੀਆਂ ਹਨ, ਜਿਨ੍ਹਾਂ ਵਿੱਚੋਂ ਗਿਆਰਾਂ ਲਿਖਤ ਦੀਆਂ ਹਨ ਤੇ ਪੰਜ ਛਾਪੇ ਦੀਆਂ ਹਨ। ਕਈ ਸਾਖੀਆਂ ਵਿੱਚ ਵੀ ਇਉਂ ਹੀ ਪੜ੍ਹਿਆ ਹੈ ਕਿ ਸੌ ਪੂਰਨ ਜਬ ਹੋਏ ਅਠਾਰਾਂ, ਹਮ ਬਪਿਆਨ ਚਾਲੀਸਾ ਧਾਰਾਂ, ਅਰਥਾਤ ਅਠਾਰਾਂ ਸੌ ਚਾਲੀ ਬਿਕਰਮੀ ਅੱਸੀ ਚਾਲੀ ਦੇ ਉਪਰੰਤ, ਯਾਨੀ ਕਿ ਅਠਾਰਾਂ ਤੇ ਚਾਲੀ ਦੇ ਉਪਰੰਤ ਆਵਾਂਗੇ, ਅਠਾਰਾਂ ਸੌ ਚਾਲੀ ਦੇ ਉਪਰੰਤ। His ਹੋਲੀਨੈਸ ਮਹਾਰਾਜਾ ਬਾਬਾ ਪ੍ਰਤਾਪ ਸਿੰਘ ਜੀ ਭੈਣੀ ਸਾਹਿਬ ਵਾਲੇ, ਜਿਨ੍ਹਾਂ ਲੁਧਿਆਣਾ ਦਾ ਕਥਨ ਹੈ ਕਿ ਸਤਿਗੁਰ ਬਾਬਾ ਬਾਲਕ ਨਾਥ ਬਾਲਕ ਸਿੰਘ ਦਾ ਜਨਮ ਅਠਾਰਾਂ ਸੌ ਇਕਵੰਜਾ ਬਿਕਰਮੀ ਵਿੱਚ ਹੋਇਆ। ਉਹਨਾਂ ਨੂੰ ਹਜ਼ੂਰ ਸਾਹਿਬ ਤੋਂ ਲਿਖਿਆ ਹੋਇਆ ਵੀ ਮਿਲ ਗਿਆ। ਪ੍ਰੇਮੀ ਜਨ ਵਿਚਾਰ ਕਰ ਲੈਣ ਕਿ ਕਿਹੜਾ ਸੰਮਤ ਠੀਕ ਹੈ, ਇਹ ਅਠਾਰਾਂ ਸੌ ਛਪੰਜਾ ਜਾਂ ਅਠਾਰਾਂ ਸੌ ਇਕਤਾਲੀ, ਸੋ ਕਿਹੜਾ ਸੰਮਤ ਇਹਨਾਂ ਦਾ ਠੀਕ ਹੈ। ਦਾਸ ਨੂੰ ਇਹ ਜਣਾਇਆ ਗਿਆ ਹੈ ਕਿ ਸਾਡਾ ਆਗਮਨ ਜ਼ਰੂਰ ਹੁਆ ਅਤੇ ਹੁਕਮ ਹੁਆ ਕਿ ਸੌ ਸਾਖੀ ਦੀ ਸਾਖੀ ਛੇ ਪੰਜ ਪੈਂਹਠ ਦੇਖ ਲੈ, ਜਿਸ ਦਾ ਸਾਰਾ ਹਾਲ ਦਾਸ ਦੂਜੇ ਹਿੱਸੇ ਵਿੱਚ ਲਿਖੇਗਾ। ਸੋ ਸਾਖੀ ਇਸ ਵੇਲੇ ਸਾਰੇ ਦੇ ਸਾਹਮਣੇ ਹੈ ਤੇ ਦਾਸ ਪੈਂਹਠਵੀਂ ਸਾਖੀ ਨੂੰ ਪੜ੍ਹ ਰਿਹਾ ਹੈ। ਉੱਥੇ ਇਸ ਪ੍ਰਕਾਰ ਕਥਨ ਹੈ ਕਿ ਆਲਮ ਸਿੰਘ ਕਹਿਆ ਦਰਸ਼ਨ ਵੀ ਹੋਵੇਗਾ। ਬਚਨ ਹੋਇਆ ਹਮ ਵੀ ਅੰਮ੍ਰਿਤਸਰ ਰਾਮਸਰ ਕੀ ਭਾਵਨੀ ਰੱਖੇ ਰੱਖਤੇ ਹੈਂ ਤਾਂ ਉਤਰੇਂਗੇ। ਗਿਆਰ੍ਹਵੀਂ ਵੇਰ ਆਪਣੀ ਖੇਤੀ ਖਾਲਸੇ ਨੂੰ ਸੰਭਾਲਣਾ, ਕੋਈ ਨਾ ਜਾਣ ਸਕੇਗਾ, ਯਾਨੀ ਗੁਪਤ ਜਾਮਾ ਹੋਏਗਾ ਤੇ ਬਾਰ੍ਹਵਾਂ ਜਾਮਾ ਇਸ ਨੂੰ ਪ੍ਰਗਟ ਕਰੇਗਾ। ਮਹਾਰਾਜ ਨੇ ਇੱਥੇ ਬਚਨ ਕਿਹਾ ਹੈ, ਉਹਨਾਂ ਨੇ ਕਿਹਾ ਹੈ ਕਿ ਅਸੀਂ ਬਾਰ੍ਹਵਾਂ ਜਾਮਾ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਤੋਂ ਮਾਜ ਹੁਣ ਕਲਯੁਗ ਵਿੱਚ ਗੁਪਤ ਰੂਪ ਵਿੱਚ ਪ੍ਰਗਟ ਹੋਵਾਂਗੇ। ਦਾਸ ਖੋਜ ਦੇ ਬਾਅਦ ਅਤੇ ਬਖਸ਼ਣ ਹੋਣ ਹੋਣ ਦੇ ਉਪਰੰਤ ਲੇਖਕ ਲਿਖਦਾ ਹੈ ਕਿ ਬਖਸ਼ਿਸ਼ ਹੋਣ ਦੇ ਉਪਰੰਤ ਇਹ ਸਭ ਕੁਝ ਪੰਥ ਦੀ ਭੇਟ ਕਰ ਰਿਹਾ ਹਾਂ, ਇਸ 'ਤੇ ਟੀਕਾ ਟਿੱਪਣੀ ਦੀ ਲੋੜ ਨਹੀਂ ਤੇ ਜੋ ਕਰੇਗਾ ਉਸਨੂੰ। ਜਵਨ ਕੰਧਾਰੀ ਆਵੈ ਜਾਵੈ ਜਾ ਬਿਧ ਦੇਸ ਉਜਰ ਸਭ ਜਾਏ। कंधार के मुसलमान लुटेरे हमले पर हमला करेंगे, इस तरीके से पंजाब देश तमाम उजड़ जाएगा। ਤਬ ਉਨੀਸਾ ਬਰਸ ਉਨੀਸ ਨਗਰ ਬੀਚ ਭੂਪਤ ਰੰਗ ਪੀਸ। ਮਹਾਰਾਜਾ ਰਣਜੀਤ ਸਿੰਘ ਕੀ ਗ੍ਰਿਫਤਾਰੀ ਜਿਹੜੀ ਆ ਉਹ ਹੋਈ ਔਰ ਖਾਲਸਾ ਕਾ ਕੀਰਤਨ ਸੋਹਿਲਾ ਪੜ੍ਹਿਆ ਗਿਆ। ਜਿਹੜੇ ਮਹਾਰਾਜ ਰਣਜੀਤ ਮਹਾਰਾਜਾ ਦਲੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਖਾਲਸੇ ਦਾ ਜਿਹੜਾ ਪਤਨ ਹੋਇਆ। ਲਾਹੌਰ ਵਿੱਚ ਫਰੰਗੀ ਦੀ ਹਕੂਮਤ ਜ਼ੋਰਾਂ ਪਰ ਹੋ ਗਈ, ਜਿਸ ਕਾ ਥੋੜਾ ਵੇਰਵਾ ਮੁੜ ਦੁਬਾਰਾ ਅੱਗੇ ਦਿੱਤਾ ਗਿਆ।
ਮਾਰ ਕੂਟ ਪੂਰਬ ਤੇ ਆਵੈ, ਸੈਨ ਪਿਆਦੀ ਈਸੇ ਆਵੈ। ਪੂਰਬ ਤੋਂ ਫੌਜ ਆਏਗੀ, ਈਸੇ ਦੀ, ਅੰਗਰੇਜ਼ਾਂ ਦੀ ਜਿਹੜੀ ਪੈਦਲ ਫੌਜ ਆਏਗੀ। ਮਿਲੇ ਖਾਲਸਾ ਆਪਣਾ ਆਪਨ ਫੂਟ, ਨਾਰੀ ਨਰ ਨਰ ਨਾਰੀ ਘਰ ਸਗੜੇ ਟੂਟ। ਖਾਲਸੇ ਦੀ ਆਪਸ ਵਿੱਚ ਫੁੱਟ ਪੈ ਜਾਵੇਗੀ ਤੇ ਫਰੰਗੀਆਂ ਕੇ ਤਾਬੇਦਾਰ ਹੋ ਜਾਏਂਗੇ। ਨਰ ਨਾਰੀਆਂ ਮੇ ਨਾ ਇਤਫਾਕੀ बढ़ ਜਾਏਗੀ। ਸ਼ਸਤਰ ਛੂਡ ਵਿਪਰਨ ਕੀ ਰੀਸ, ਯਾ ਬਿਧ ਬਨੇ ਗਏ ਤੈਤੀਸ। ਖਾਲਸੇ ਕੋਲੋਂ ਹਥਿਆਰ ਖੋਹੇ ਜਾਣਗੇ ਔਰ ਬ੍ਰਾਹਮਣੋਂ ਜੈਸੀ ਰੀਤ ਹੋ ਜਾਏਗੀ। ਕਹਾ ਬਾਦਸ਼ਾਹ ਔਰ ਕਹਾ ਮੰਗਤੇ। ਪਹਿਲਾ ਖਾਲਸਾ ਇੱਥੇ ਬਾਦਸ਼ਾਹ ਸੀ ਤੇ ਮੰਗਤਾ ਬਣ ਜਾਏਗਾ ਦੂਜਿਆਂ ਨਾਲ ਮਿਲ ਕੇ, ਹੋਰਾਂ ਨਾਲ ਮਿਲ ਜਾਏਗਾ ਹਕੂਮਤਾਂ ਨਾਲ। ਬਾਬਾ ਤੇਜ ਸਿੰਘ ਦੀ ਪੁਸਤਕ ਪੜ੍ਹੋ। ਇਹਦੇ ਵਿੱਚ ਲੇਖਕ ਲਿਖਦਾ ਹੈ ਕਿ ਬਾਬਾ ਜਿਹੜਾ ਤੇਜ ਸਿੰਘ ਦੀ ਪੁਸਤਕ ਉਹ ਪੜ੍ਹਨੀ ਚਾਹੀਦੀ ਹੈ। ਲੇਖਕ ਅੱਗੇ ਲਿਖਦਾ ਹੈ ਕਿ ਬਾਬਾ ਤੇਜਾ ਸਿੰਘ ਦੀ ਪੁਸਤਕ ਪੜ੍ਹੋ, ਜੋ ਕਿ ਮਾਸਟਰ ਤਾਰਾ ਸਿੰਘ ਦੀ ਲਿਖੀ ਹੋਈ ਹੈ। ਉਸ ਵਿੱਚ ਲਿਖਿਆ ਹੈ ਕਿ ਗੁਜਰਾਤ ਦੀ ਜੰਗ ਪਿੱਛੋਂ ਜਿਹੜੀ ਕਿ ਅੰਗਰੇਜ਼ਾਂ ਅਤੇ ਸਿੱਖਾਂ ਵਿੱਚ ਹੋਈ ਸੀ, ਰਾਵਲਪਿੰਡੀ ਇੱਕ ਦਰਬਾਰ ਹੋਇਆ। ਫਰੰਗੀਆਂ ਨੇ ਦੇਸ਼ ਵਿੱਚ ਢੰਡੋਰਾ ਦਿੱਤਾ ਕਿ ਦਰਬਾਰ ਵਿੱਚ ਜੋ ਖਾਲਸਾ ਆਪਣੀ ਤਲਵਾਰ ਰੱਖ ਦੇਵੇਗਾ, ਉਸ ਦੀ ਜਾਨ ਬਖਸ਼ੀ ਕੀਤੀ ਜਾਵੇਗੀ। ਇਸ ਦੇ ਪਿੱਛੋਂ ਜਿਸ ਸਿੱਖ ਕੋਲ ਤਲਵਾਰ ਹੋਏਗੀ, ਉਸ ਨੂੰ ਕਤਲ ਕੀਤਾ ਜਾਏਗਾ। ਉੱਥੇ ਤਲਵਾਰਾਂ ਦੇ ਢੇਰ ਦੇ ਢੇਰ ਲੱਗ ਗਏ ਤੇ ਖਾਲਸੇ ਕੋਲੋਂ ਸ਼ਸਤਰ ਖੋਹ ਲਏ ਗਏ। ਬਹਾਦਰ ਪੂਣੇ ਤੋਂ ਕਾਇਰਾਂ ਵਿੱਚ ਨਾਮ ਦਾਖਲ ਕੀਤਾ ਗਿਆ। ਯਾਨੀ ਕਿ ਤੁਸੀਂ ਇਹ ਵੀ ਜਿਹੜੀ ਮਾਸਟਰ ਤਾਰਾ ਸਿੰਘ ਜਿਹੜਾ ਲਿਖੀ ਹੋਈ ਪੁਸਤਕ ਹੈ ਬਾਬਾ ਤੇਗਾ ਸਿੰਘ, ਉਹਦੇ ਵਿੱਚ ਪੜ੍ਹ ਸਕਦੇ ਹਾਂ ਕਿ ਗੁਜਰਾਤ ਦੀ ਜੰਗ ਪਿੱਛੋਂ ਅੰਗਰੇਜ਼ਾਂ ਨੇ ਸਿੱਖਾਂ ਵਿੱਚ ਅੰਗਰੇਜ਼ਾਂ ਸਿੱਖਾਂ ਵਿੱਚ ਹੋਈ ਰਾਵਲਪਿੰਡੀ ਵਿੱਚ ਇੱਕ ਜਿਹੜੀ ਉਹ ਮੀਟਿੰਗ ਕੀਤੀ ਗਈ, ਦਰਬਾਰ ਹੋਇਆ ਜਿਹੜਾ। ਫਰੰਗੀਆਂ ਨੇ ਢੰਡੋਰਾ ਦੇ ਦਿੱਤਾ ਕਿ ਜਿਹੜਾ ਵੀ ਖਾਲਸਾ ਜਿਹੜਾ ਕਿ ਸਿੱਖ ਹਨ, ਉਹ ਇੱਥੇ ਆਪਣੇ ਸ਼ਸਤਰ ਰੱਖੇਗਾ, ਯਾਨੀ ਕਿ ਉਹ ਆਪਣੇ ਸ਼ਸਤਰ ਰੱਖ ਦੇਵੇ ਤੇ ਉਹਦੀ ਜਾਨ ਬਖਸ਼ ਦਿੱਤੀ ਜਾਵੇਗੀ, ਤੇ ਜਿਹੜਾ ਸ਼ਸਤਰ ਰੱਖੇਗਾ ਆਪਣੇ ਕੋਲ ਉਹਨੂੰ ਕਤਲ ਕਰ ਦਿੱਤਾ ਜਾਵੇਗਾ। ਸੋ ਜਿਹਨੂੰ ਆਪਣੀ ਜਾਨ ਪਿਆਰੀ ਹੈ, ਆਪਣੇ ਸ਼ਸਤਰ ਇੱਥੇ ਰੱਖ ਦੇਣ, ਸਾਨੂੰ ਦੇ ਦੇਣ। ਸੋ ਉਹਨਾਂ ਨੂੰ ਜਿਹੜੀ ਕਾਲ ਕੀਤੀ ਉਹਨਾਂ ਨੂੰ ਸਾਰਿਆਂ ਸਿੱਖਾਂ ਨੂੰ। ਸ਼ਤ ਬਰਸ ਕਾਹਿਲ ਮਮ ਪੰਥ, ਮਰੈ ਲੁਗਾਈ ਧਰਮ ਵਿਪੰਥ। ਮੇਰਾ ਪੰਥ ਸੌ ਸਾਲ ਤੱਕ ਸੁਸਤੀ ਨਾਲ ਆਪਣਾ ਜੀਵਨ ਬਤੀਤ ਕਰੇਗਾ ਔਰ ਮੇਰੇ ਧਰਮ ਕੀ ਜਿਹੜੀ ਇਸਤਰੀਆਂ ਆਪਣੇ ਧਰਮ ਤੋਂ ਬੇਮੁਖ ਹੋ ਜਾਣਗੀਆਂ, ਬੇਮੁਖ ਹੋ ਕੇ ਮਰੇਂਗੀ। ਤਦ ਇਹ ਬਿਧ ਐਸੀ ਬਣ ਜਾਵੇ, ਤਦ ਇਹ ਬਿਧ ਐਸੀ ਬਣਾਵੇ, ਸਿੰਘ ਭੂਪਤ ਕੋ ਕਹਿ ਨਾ ਪਾਵੇ। ਮੇਰਾ ਪੰਥ ਸੌ ਸਾਲ ਤੱਕ ਬਹੁਤ ਸੁਸਤੀ ਨਾਲ ਜੀਵਨ ਬਤੀਤ ਕਰੇਗਾ, ਮਹਾਰਾਜ ਕਹਿੰਦੇ ਹਨ, ਔਰ ਮੇਰੇ ਧਰਮ ਦੀ ਜਿਹੜੀਆਂ ਇਸਤਰੀਆਂ ਹਨ ਧਰਮ ਤੋਂ ਬੇਮੁਖ ਹੋ ਕੇ ਮੋਹ ਕੇ ਬਣ ਗਿਆ। ਅਗਲੀ ਸਾਖੀ ਜਿਹੜੀ ਹੈ ਉਹ ਅਗਲੇ ਵੀਡੀਓ ਵਿੱਚ।